आप देख रहे हैं A P N web news, हर रोज एक नई।
ਪਿੰਡ ਧੰਨੋਵਾਲੀ ਦੇ ਵਿੱਚ ਅਲਮਸਤ ਦਾਤਾ ਮਨੋਹਰ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਦਿਨਾਂਕ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਦੇ ਦੋਸ਼ੀ ਪੰਜ ਬੰਦੇ ਹਨ। ਇਹਨਾਂ ਵਿੱਚ ਇੱਕ ਦੋਸ਼ੀ ਫੜਿਆ ਗਿਆ ਹੈ, ਜਿਸ ਦੀ ਪਹਿਚਾਣ ਨਿਰਮਲ ਕੁਮਾਰ ਐਸਡੀਓ ਬਿਜਲੀ ਬੋਰਡ, ਜੋ ਕਿ ਨਸ਼ੇ ਦੀ ਹਾਲਤ ਵਿੱਚ ਆਪਣੇ ਪੰਜ ਛੇ ਸਾਥੀਆਂ ਨਾਲ ਦਰਬਾਰ ਵਿੱਚ ਆ ਕੇ ਪਿਸ਼ਾਬ ਕੀਤਾ ਅਤੇ ਦਾਤਾ ਦੀਆਂ ਫੋਟੋਆਂ ਖਿਲਾਰੀਆਂ ਗਈਆਂ। ਜਦੋਂ ਉਹਨਾਂ ਨੂੰ ਬੇਅਦਬੀ ਕਰਨ ਤੋਂ ਰੋਕਿਆ ਗਿਆ ਤਾਂ ਉਹਨਾਂ ਨੇ ਜਗ੍ਹਾ ਦੇ ਸੇਵਾਦਾਰ ਮਨੋਜ ਕੁਮਾਰ ਉਰਫ ਢਿੱਲੋਂ ਦੇ ਨਾਲ ਕੁੱਟਮਾਰ ਕੀਤੀ ਅਤੇ ਮੁੱਖ ਸੇਵਾਦਾਰ ਰਾਜ ਕੁਮਾਰ ਸਨ of Shankar Das ਦੀ ਵੀ ਕੁੱਟਮਾਰ ਕੀਤੀ ਗਈ ਅਤੇ ਰਾਜਕੁਮਾਰ ਦੇ ਕੋਈ ਚੀਜ਼ ਮਾਰੀ, ਜਿਸ ਦੇ ਨਾਲ ਹੱਥ ਤੇ ਗੰਭੀਰ ਸੱਟ ਲੱਗੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਹੈ ਸੰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਕੈਮਰੇ ਲੱਗੇ ਆ, ਕੈਮਰੇ।
ਬੰਦਾ ਫੜ ਲਿਆ।
ਉਹਦੀ ਚੱਪਲ ਉਹਦੀ ਚੱਪਲ ਕੋਈ ਗੱਲ ਨਹੀਂ।
ਕੈਮਰੇ ਲੱਗੇ ਆ, ਕੈਮਰੇ।
ਹਾਂ, ਇੱਥੇ ਬਾਥਰੂਮ ਕੀਤਾ ਉਹਨੇ। ਉਹ ਫੈਂਟਾ ਆ ਗਿਆ ਆ ਵੇ ਆਹ ਡੱਬੇ ਦੀ ਗਾੜੀ। ਉਹ ਉਹ ਇਹਦਾ ਫੋਟੋ ਵੀ ਖਿੱਚੀ ਆ ਉਹਨੇ। ਹਮੇ ਕੋਈ ਫੋਟੋ ਨਾ ਲਾਓ ਤੇ ਆਹੋ ਆ ਇੱਥੇ ਬਾਥਰੂਮ।
ਕੀ ਕਹਿੰਦਾ?
ਚਲੋ ਆ ਗਿਆ।
ਨਹੀਂ ਕਰਨੀ ਚਾਹੀਦੀ, ਜੇ- ਜਿੰਨ ਕਰਨਾ ਉਹਨੂੰ ਭੁਗਤ ਲੈਣਾ। ਇਹ ਸਰਾਸਰ ਜ- ਜਿਹੜੀ ਇਹ ਗਲਤੀ ਕੀਤੀ ਆ ਕੇ ਤੇ ਇਹਦੇ ਵਿੱਚ ਸਾਰੇ ਪੈ- ਉਹ ਨਿ- ਨਿੰਦਿਆ ਕਰਦੇ ਪਿੰਡ ਦੇ ਬੰਦੇ।
ਇਹ ਸਾਹਮਣੇ ਬੈਠੇ ਸੀ ਨਾਲ।
ਅਸੀਂ ਸਾਰੇ ਸਾਹਮਣੇ ਬੈਠੇ ਤੇ ਉਹਨੇ ਢੋਲ ਵਜਾ ਕੇ ਆਏ ਆ, ਢੋਲ ਵਜਾ ਕੇ।
ਨੋਵਾਲੀ ਦੇ ਵਿੱਚ ਜਿਹੜਾ ਆਪਣਾ ਜਗ੍ਹਾ ਦਾ ਮਾਮਲਾ ਕੀ ਹੈਗਾ ਸਰ?
ਸਰ, ਅ, ਅਲਮਾਸ ਬਾਬਾ ਮਨੋਹਰ ਸ਼ਾਹ ਜੀ ਇੱਕੀ ਜਨਵਰੀ ਨੂੰ ਪੂਰਾ ਹੋ ਪੂਰੇ ਹੋ ਗਏ ਸੀਗੇ। ਉਹਨਾਂ ਦਾ ਕਫਨ ਦਫਨ ਜਿਹੜਾ ਹੋਇਆ ਜੀ, ਇਹ ਸਾਹਮਣੇ ਦਰਬਾਰ ਬਣਿਆ ਹੈਗਾ ਤੇ ਉੱਥੇ ਮੈਂ ਮੁੱਖ ਸੇਵਾਦਾਰ ਹਾਂ ਜੀ ਤੇ ਇੱਕ ਮੇਰੇ ਤੋਂ ਜਿਹੜੇ ਆ ਕਿ ਛੋਟੇ, ਉਹ ਨਾ ਕੀ ਆ ਬਾਬਾ ਢਿੱਲੋਂ।
ਆਪਣਾ ਕੀ ਨਾਮ ਆ ਸਰ?
ਮੇਰਾ ਨਾਂ ਰਾਜ ਕੁਮਾਰ ਹੈ।
ਕਿੰਨੇ ਸਾਲਾਂ ਤੋਂ ਆਪਾਂ ਸੇਵਾ ਕਰ ਰਹੇ ਇੱਥੇ ਸਰ?
ਸਾਲਾਂ ਤੋਂ ਨਹੀਂ ਜੀ, ਇੱਕੀ ਜਨਵਰੀ ਤੋਂ ਅਸੀਂ ਸੇਵਾ ਕਰ ਰਹੇ ਹਾਂ ਜੀ।
ਦੋ ਹਜ਼ਾਰ ਚੌਵੀ।
ਠੀਕ।
ਹਾਂਜੀ, ਬਾਬਾ ਜੀ ਪੂਰੇ ਜਦੋਂ ਹੋ ਗਏ ਸੀ, ਇੱਥੇ ਕਫਨ ਦਫਨ ਇੱਥੇ ਕੀਤਾ ਜੀ ਉਹਨਾਂ ਦਾ। ਤੇ ਬਾਬੇ ਨਾਲ ਕੀ ਆ, ਅਸੀਂ ਸੇਵਾ ਕਰ ਰਹੇ ਹਾਂ ਹਮੇਸ਼ਾ ਹੀ, ਤੇ ਤਿੰਨ ਮਹੀਨੇ ਹੋ ਗਏ ਸਾਨੂੰ ਨਾ ਕੀ ਸੇਵਾ ਕਰਦਿਆਂ ਨੂੰ। ਤੇ ਅੱਜ ਨਾ ਕੀ ਆ ਇਹਨਾਂ ਦਾ ਜਵਾਈ ਜਿਹੜਾ ਨਾ ਕੀ ਆ ਬਿਜਲੀ ਬੋਰਡ 'ਚ ਲੱਗਾ ਆ, ਨਿਰਮਲ ਸੁਰਜੀਤ ਦਾ ਜਵਾਈ ਜਿਹੜਾ ਸੀਗਾ ਨਾ, ਉਹ ਨਾ ਕੀ ਆ ਇੱਥੇ ਆਇਆ ਜੀ।
ਨਿਰਮਲ।
ਸ਼ਰਾਬ ਪੀਤੀ ਹੋਈ ਸੀ ਉਹਨੇ ਤੇ ਢੋਲ ਢੋਲ ਨਾਲ ਲਲਕਾਰੇ ਮਾਰਦਾ ਆਇਆ ਜੀ। ਤੇ ਆਉਂਦੇ ਇਹਨਾਂ ਨੇ ਸਾਡੇ ਜਿਹੜੇ ਛੋਟੇ ਸੇਵਾਦਾਰ ਸੀਗੇ, ਮੈਂ ਤਾਂ ਉੱਧਰ ਗਿਆ ਸੀਗਾ ਪਰਲੇ ਪਾਸੇ, ਅਸੀਂ ਭੰਗੜਾ ਕਰਾ ਰਹੇ ਹਾਂ, ਤੇ ਇਹਨਾਂ ਨੇ ਫਿਰ ਆ ਕੇ ਨਾ ਉਹਨੂੰ ਬਹੁਤ ਕੁੱਟਿਆ ਮੁੰਡਿਆਂ ਨੇ। ਇਹ ਪੰਜ ਛੇ ਜਣੇ ਸੀਗੇ। ਅਸੀਂ ਇਹਨੂੰ ਇਹਨੂੰ ਨਾ ਕੀ ਆ ਨਿਰਮਲ ਨੂੰ ਜਾਣਦੇ ਹਾਂ ਜੀ, ਬਾਕੀ ਨਹੀਂ ਅਸੀਂ ਇਹਨਾਂ ਨੂੰ ਹੋਰ ਕਿਸੇ ਨੂੰ ਨਹੀਂ ਜਾਣਦੇ ਸੀਗੇ। ਤੇ ਦੋ ਢੋਲੀ ਸੀਗੇ। ਉਸ ਤੋਂ ਬਾਅਦ ਫਿਰ ਮੈਂ ਜਦੋਂ ਇੱਥੇ ਆਇਆ, ਇਹਨਾਂ ਨੇ ਦਰਬਾਰ ਦੇ ਇੱਥੇ ਇ- ਇੱਧਰਲੇ ਪਾਸੇ ਆਹ ਪਿਸ਼ਾਬ ਕੀਤਾ ਜੀ, ਇੱਧਰ ਇੱਧਰ ਪਿਸ਼ਾਬ ਕੀਤਾ। ਉਸ ਤੋਂ ਬਾਅਦ ਫਿਰ ਨਾ ਕੀ ਆ ਇਹਨੂੰ ਜਾਣੀ ਜਦੋਂ ਮੁੰਡੇ ਨੂੰ ਕੁੱਟਿਆ, ਮੈਂ ਵੀ ਉੱਧਰ ਦੌੜ ਕੇ ਇੱਧਰ ਨੂੰ ਆ ਗਿਆ ਜੀ। ਤੇ ਆ ਗਿਆ ਤਾਂ ਮੇਰੇ ਵੀ ਇਹਨਾਂ ਨੇ ਮੈਨੂੰ ਵੀ ਕੁੱਟਿਆ ਤੇ ਆਹ ਦੇਖੋ ਮੇਰੇ ਸੱਟਾਂ ਲੱਗੀਆਂ ਹੈ।
ਤੇ ਦਰਬਾਰ 'ਚ ਸਾਰੀ ਬੇਅਦਬੀ ਕੀਤੀ,
ਦਰਬਾਰ ਦੀ ਬੇਅਦਬੀ ਕੀਤੀ, ਹਾਂ ਸਰ, ਹਾਂ
ਸਾਰਾ ਸਮਾਨ ਚੱਕ ਕੇ ਬਾਹਰ ਮਾਰਿਆ, ਉਹਨਾਂ ਦੇ ਸਰੂਪ ਨਾਲ ਖੱਪ ਕੀਤੀ।
ਮਤਲਬ ਕਹਿਣ ਦਾ ਕਿ ਤੁਹਾਡਾ ਇਹ ਜਗ੍ਹਾ ਦੀ ਬੇਅਦਬੀ ਕੀਤੀ ਹੈ ਇਹਨਾਂ ਨੇ।
ਹਾਂਜੀ ਹਾਂਜੀ ਜਿਹੜੀ ਕਿ
ਹਾਂਜੀ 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 ਬੇਅਦਬੀ ਕੀਤੀ ਹੈ ਬਹੁਤ
ਕੁਛ ਕੋਈ ਤੁਹਾਡੇ ਅ, ਜਾਣ ਪਛਾਣ ਚ ਆ ਤੇ ਕੁਛ ਅਣਪਛਾਤੇ ਬੰਦੇ ਆ।
ਜਿਹੜਾ ਜਾਣ ਪਛਾਣ ਉਹਦਾ ਨਾਮ ਨਿਰਮਲ ਆ ਤੇ ਬਾਕੀ ਅਣਪਛਾਤੇ ਚਾਰ ਜਣੇ।
ਹਾਂਜੀ ਹਾਂਜੀ ਸਾਰੇ ਅਣਪਛਾਤੇ ਆ ਜੀ।
ਬਾਕੀ ਹਰ ਬੰਦੇ ਉਹਦੇ ਨਾਲ ਆਏ ਸੀ, ਉਹ ਢੋਲ ਦੇ ਰੂਪ 'ਚ ਜਾਣ ਕੇ ਆਏ, ਇਸ ਤਰ੍ਹਾਂ ਆਏ ਸੀਗੇ ਉਹਨਾਂ ਨੇ।
ਹਾਂ, ਦੋ ਢੋਲੀ ਸੀਗੇ ਜੀ।
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹਨਾਂ ਸਾਰਿਆਂ ਦੇ ਪਰਚਾ ਦਰਜ ਕੀਤਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਣਦੀ ਕੀਤੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹਨਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਹੋਣਾ ਚਾਹੀਦਾ ਜੀ, ਇਹੀ ਸਾਡੀ ਮੰਗ ਹੈ। ਤੇ ਬਾਕੀ ਜਿਹੜੇ ਇਹਨਾਂ ਨੇ ਸਾਡੇ ਸੱਟਾਂ ਮਾਰੀਆਂ, ਇਹਦਾ ਵੀ ਇਹਦੇ ਨਾਲ ਕਿਹਾ ਐਫ ਆਈ ਆਰ ਹੋਵੇ।
ਇਹ ਜਿਹੜਾ ਦਰਬਾਰ ਆ, ਇੱਥੇ ਕਰੀਬ ਪੰਜ ਕੁ ਵਜੇ ਇਹਨਾਂ ਦਾ ਜਿਹੜਾ ਜਵਾਈ ਹੈ ਨਿਰਮਲ ਦਾਸ, ਉਹ ਆ ਕੇ ਇੱਥੇ ਅ, ਦਾਰੂ ਦੀ ਅ, ਸ਼ਰਾਬ ਸ਼ਰੂਬ ਪੀ ਕੇ ਹੁਣ ਇੱਥੇ ਆ ਕੇ ਖੱਪ ਖੁੱਪ ਕੀਤੀ, ਜਿੱਦਾਂ ਕਿ ਸਾਰੇ ਪਿੰਡ ਵਾਲੇ ਇਕੱਠੇ ਹੋਏ ਜਦੋਂ ਪਤਾ ਲੱਗਾ ਤੇ ਸਾਰੇ ਤਾਂ ਪਿੰਡ ਵਾਲੇ ਇਹ ਦੇਖਦੇ ਕਿ ਢੋਲ ਵੱਜ ਕੇ ਮੱਥਾ ਟੇਕਣਾ।
ਆਪ ਜੀ ਬੇਅਦਬੀ ਕੀਤੀ।
ਜਦੋਂ ਇੱਥੇ ਆ ਕੇ ਪਹੁੰਚ ਕੀਤੀ ਉਹਨੇ ਤਾਂ ਸਾਰਾ ਬੇਅਦਬੀ ਵਗੈਰਾ, ਪਿਸ਼ਾਬ ਵਗੈਰਾ ਕੀਤੀ, ਜਿਹੜਾ ਕਿ ਸਾਰੇ ਪਿੰਡ ਵਾਲੇ ਬੜੇ ਦੁੱਖੀ ਦੀ ਭਾਵਨਾ ਵਿੱਚ ਆ ਕੇ ਜੋ ਅਸੀਂ ਫਿਰ ਉਹਨੂੰ ਫੜਿਆ, ਜੋ ਧੱਕੇ ਮੁੱਕੀ ਹੋਏ ਤੇ ਜਿਹੜੇ ਇੱਥੇ ਮੁੱਖ ਸੇਵਾਦਾਰ ਰਾਜ ਜੀ ਦੇ ਹੱਥ 'ਤੇ ਪਤਾ ਨਹੀਂ ਕੀ ਮਾਰਿਆ ਤਿੱਖੀ ਚੀਜ਼ ਨਾਲ, ਜਿਹੜਾ ਕਿ ਉਹਨਾਂ ਦੇ ਹੱਥ 'ਚੋਂ ਖੂਨ ਬਹੁਤ ਵਗ ਰਿਹਾ ਸੀ। ਫਿਰ ਜਦੋਂ ਅਸੀਂ ਉਹਦੇ ਵੱਲ ਉਹਨੂੰ ਛੁਡਾਇਆ ਛੁਡਾਇਆ ਤਾਂ ਭੱਜ ਕੇ ਘਰੇ ਵੜ ਗਿਆ। ਜਦੋਂ ਅਸੀਂ ਘਰੇ ਪੁਲਿਸ ਰਿਪੋਰਟ ਕੀਤੀ, ਪੁਲਿਸ ਆ ਗਈ ਸੀਗੀ। ਪੁਲਿਸ ਨੇ ਫਿਰ ਜਦੋਂ ਉਹਨਾਂ ਘਰ ਛਾਣਬੀਣ ਨਹੀਂ, ਪਹਿਲਾਂ ਤਾਂ ਲੱਭਾ ਨਹੀਂ, ਫਿਰ ਬਾਥਰੂਮ 'ਚ ਬੇਹੋਸ਼ੀ ਦੀ ਹਾਲਤ 'ਚ ਫੜਿਆ ਅਤੇ ਹੁਣ ਪੁਲਿਸ ਉਹਨੂੰ ਨੰਗਲ ਸ਼ਾਮਾ ਚੌਂਕੀ ਤਾਂ ਲੈ ਗਈ ਆ। ਪਰ ਸਾਡੀ ਬੇਨਤੀ ਇਹ ਆ, ਹੁਣ ਇੱਦਾਂ ਨਾ ਛੱਡਿਆ ਜਾਵੇ। ਜਿਹੜੀ ਦੋ ਸੌ ਪਚਾਨਵੇਂ ਦਾ ਪਰਚਾ ਭਾਵੇਂ ਡੀ ਸੀ ਸਾਹਿਬ ਕਰ ਸਕਦੇ, ਭਾਵੇਂ ਡਿਪਟੀ ਸਾਹਿਬ ਕਰ ਸਕਦੇ ਆ, ਅਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿੱਦਾਂ ਸਰ ਤੁਹਾਨੂੰ ਪਤਾ ਕੋਡ ਆਫ ਕੰਡਕਟ ਲੱਗੀ ਹੋਈ ਹੈ ਇਸ ਟਾਈਮ, ਤੇ ਕੀ ਜਿਹੜੀ ਤੁਸੀਂ ਮੰਗ ਕਰ ਰਹੇ ਹੋ ਪ੍ਰਸ਼ਾਸਨ ਨਾਲ, ਕੀ ਗੱਲ ਹੈ, ਉਹ ਲੱਗੇਗੀ?
ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕੀਤੀ ਆ ਕਿ ਉਹ ਪ੍ਰਸ਼ਾਸਨ ਨੇ ਵੀ ਇਹੀ ਕਿਹਾ ਕਿ ਕੋਡ ਆਫ ਕੰਡਕਟ ਲੱਗਿਆ। ਮੈਂ ਕਿਹਾ ਫਿਰ ਇੱਕ ਬੇਨਤੀ ਇਹ, ਜਦ ਤੱਕ ਇਹਨਾਂ ਕੋਈ ਰਾਜੀਨਾਮਾ ਤੇ ਇਹ ਛੱਡਿਆ ਨਾ ਜਾਵੇ, ਕਿਉਂਕਿ ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ, ਕਿਉਂਕਿ ਅਸੀਂ ਤਾਂ ਇਹਨਾਂ ਨਾਲ ਦਿਲੋਂ ਪ੍ਰੇਮੀ ਜੋੜਿਆ, ਕਿਉਂਕਿ ਸਾਰਿਆਂ ਦੇ ਰਿਲੀਜੀਅਸ ਬਲੀਫ ਆ, ਆਸਥਾ ਭਾਵਨਾ ਹੈ। ਉਹ ਜੇ ਕਿਸੇ ਦੀ ਭੰਗ ਹੋ ਭੰਗ ਹੋਊਗੀ ਤਾਂ ਉਹਦਾ ਦੋ ਸੌ ਪਚਾਨਵੇਂ ਦਾ ਪਰਚਾ, ਹੋਰ ਤਾਂ ਕੋਈ ਹੱਲ ਨਹੀਂ ਹੈ।
ਕਿਹੜਾ ਪਿੰਡ ਆ ਜਿੱਥੇ?
ਇਹ ਬੀਪੀਓ ਧੰਨੋਵਾਲੀ ਆ।
आप देख रहे हैं A P N web news, हर रोज एक नई।